ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ Geyan Te Kahaniyan ਵਾਲੇ ਚੈਨਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ Subscribe ਕਰ ਦਿਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜ਼ਿੰਦਗੀ ਦੇ ਉਤਸ਼ਾਹ ਦਾ ਨਾਂ ਹੈ ਬਸੰਤ। ਸਾਡੇ ਦੇਸ਼ 'ਚ ਮੌਸਮ ਨੂੰ ਛੇ ਹਿੱਸੇ 'ਚ ਵੰਡਿਆ ਗਿਆ ਹੈ ਅਤੇ ਉਹਨਾਂ 'ਚ ਬਸੰਤ ਦਾ ਸਭ ਤੋਂ ਵੱਧ ਮਹੱਤਵ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਗੀਤਾ 'ਚ ਕਹਿੰਦੇ ਹਨ ਕਿ ਰੁੱਤਾਂ 'ਚ ਬਸੰਤ ਮੈਂ ਹਾਂ। ਬਸੰਤ ਨੂੰ ਰੁੱਤਾਂ ਦੀ ਰਾਣੀ ਵੀ ਕਿਹਾ ਜਾਂਦਾ ਹੈ। ਬਸੰਤ ਦੇ ਆਉਣ ਨਾਲ ਕੁਦਰਤ ਸਾਡੇ ਮਨ ਅਤੇ ਸਰੀਰ ਨੂੰ ਸ਼ੀਤਲਤਾ ਅਤੇ ਆਨੰਦ ਪ੍ਰਦਾਨ ਕਰਦੀ ਹੈ। ਸਰੀਰ ਵਿੱਚ ਨਵੀਂ ਊਰਜਾ ਦਾ ਸੰਚਾਰ ਹੁੰਦਾ ਹੈ। ਸਰਦ ਰੁੱਤ ਦੀ ਜਕੜਨ ਤੋਂ ਮੁਕਤ ਹੋਏ ਸਰੀਰ ਨੂੰ ਇੱਕ ਨਵਾਂ ਅਹਿਸਾਸ ਹੁੰਦਾ ਹੈ। ਬਸੰਤ ਆਉਂਦੇ ਹੀ ਕੁਦਰਤ ਦਾ ਕਣ ਕਣ ਖਿੜ ਉੱਠਦਾ ਹੈ ਅਤੇ ਕੁਦਰਤ ਦੇ ਇਸ ਰੂਪ ਨੂੰ ਦੇਖ ਕੇ ਸਾਰੇ ਜੀਵ ਉਤਸ਼ਾਹ ਨਾਲ ਭਰ ਜਾਂਦੇ ਹਨ। ਸੁਹਾਵਣੇ ਸਮੇਂ 'ਚ ਹਰ ਪਾਸੇ ਸੁੰਦਰ ਦ੍ਰਿਸ਼, ਮਹਿਕਦੇ ਫੁੱਲ, ਹੌਲੀ-ਹੌਲੀ ਵਗਣ ਵਾਲੀ ਹਵਾ, ਫਲਾਂ ਦੇ ਦਰੱਖਤਾਂ 'ਤੇ ਖੁਸ਼ਬੂ, ਅੰਬ ਦੇ ਰੁੱਖਾਂ 'ਤੇ ਖੁਸ਼ਬੂ, ਜਲ ਨਾਲ ਭਰੇ ਸਰੋਵਰ, ਅੰਬ ਦੇ ਰੁੱਖਾਂ 'ਤੇ ਕੋਇਲ ਦੀ ਕੂਕ, ਇਹ ਸਭ ਸਾਡੇ ਜੀਵਨ 'ਚ ਉਤਸ਼ਾਹ ਭਰ ਦਿੰਦੇ ਹਨ। ਉਂਝ ਤਾਂ ਮਾਘ ਮਹੀਨੇ ਦਾ ਪੂਰਾ ਮਹੀਨਾ ਉਤਸ਼ਾਹ ਦਾ ਸੰਚਾਰ ਕਰਨ ਵਾਲਾ ਹੈ, ਪਰ ਫਿਰ ਵੀ ਮਾਘ ਸ਼ੁਕਲ ਦੀ ਪੰਚਮੀ ਭਾਵ ਬਸੰਤ ਪੰਚਮੀ ਵਿਸ਼ੇਸ਼ ਮਹੱਤਵ ਰੱਖਦੀ ਹੈ। ਮਾਘ ਮਹੀਨੇ ਨੂੰ ਯੱਗ, ਦਾਨ ਅਤੇ ਤਪ ਆਦਿ ਦੀ ਦ੍ਰਿਸ਼ਟੀ ਤੋਂ ਵੱਡਾ ਹੀ ਪੁੰਨ ਫਲਦਾਈ ਮੰਨਿਆ ਜਾਂਦਾ ਹੈ। ਬਸੰਤ ਪੰਚਮੀ ਸੰਦੇਸ਼ ਵੀ ਦਿੰਦੀ ਹੈ ਕਿ ਦੁੱਖ ਤੋਂ ਬਾਅਦ ਸੁੱਖ ਦਾ ਆਗਮਨ ਵੀ ਹੁੰਦਾ ਹੈ। ਬਸੰਤ ਦੇ ਆਗਮਨ 'ਤੇ ਸੂਰਜ ਤੋਂ ਲੈ ਕੇ ਕੁਦਰਤ ਤੱਕ ਸਾਨੂੰ ਪੁਰਾਣੇ ਵਿਚਾਰਾਂ ਦਾ ਤਿਆਗ ਕਰਕੇ ਆਪਣੇ ਸਾਰੇ ਕਿਰਿਆ ਕਲਾਪਾਂ 'ਚ ਨਵੀਨਤਾ ਸ਼ਾਮਲ ਕਰਨ ਦੀ ਪ੍ਰੇਰਣਾ ਦਿੰਦੀ ਹੈ। ਜੀਵਨ 'ਚ ਕਿਸੇ ਵੀ ਤਰ੍ਹਾਂ ਦੀ ਨਵੀਂ ਸ਼ੁਰੂਆਤ ਲਈ ਬਸੰਤ ਪੰਚਮੀ ਸਰਵੋਤਮ ਮਹੂਰਤ ਹੈ। ਬਸੰਤ ਪੰਚਮੀ ਗਿਆਨ ਦੀ ਪ੍ਰਧਾਨ ਦੇਵੀ ਸਰਸਵਤੀ ਦਾ ਮਹਾ ਉਤਸਵ ਹੈ, ਜੋ ਇਹ ਸੰਦੇਸ਼ ਦਿੰਦੀ ਹੈ ਕਿ ਸਾਨੂੰ ਆਪਣੇ ਆਲੇ ਦੁਆਲੇ ਨੂੰ ਹਰ ਦਿਨ ਨਵੇਂ ਦ੍ਰਿਸ਼ਟੀਕੋਣ, ਨਵੇਂ ਪ੍ਰਯੋਗ ਅਤੇ ਕਾਵਿਆਤਮਕ ਪ੍ਰਗਟਾਵੇ ਨਾਲ ਦਿਲਚਸਪ ਬਣਾਉਣਾ ਚਾਹੀਦਾ ਹੈ। ਸਾਡੇ ਕੋਲ ਵਿਅਕਤੀ ਦੀ ਚੰਗਿਆਈ ਨੂੰ ਪਛਾਣਨ ਦੀ ਸਮਝ, ਉਸ ਦੀਆਂ ਕੁਸ਼ਲਤਾਵਾਂ ਨੂੰ ਸਮਝਣ ਦੀ ਸਮਝ ਹੋਣੀ ਚਾਹੀਦੀ ਹੈ। ਅਸਲ ਵਿੱਚ ਕੁਦਰਤ ਦਾ ਹਰ ਪਹਿਲੂ ਇਸ ਦੇ ਸਾਰੇ ਵਿਰੋਧਾਭਾਸ ਵਿੱਚ ਸਾਨੂੰ ਇੱਕ ਸਕਾਰਾਤਮਕ ਜੀਵਨ ਜਿਊਣ ਦਾ ਇੱਕ ਵਿਲੱਖਣ ਤਰੀਕਾ ਸਿਖਾਉਂਦਾ ਹੈ। ਮਿਸਾਲ ਦੇ ਤੌਰ 'ਤੇ ਜਿਸ ਤਰ੍ਹਾਂ ਗੁਲਾਬ ਦਾ ਫੁੱਲ ਕੰਡਿਆਂ ਨਾਲ ਘਿਰਿਆ ਹੋਣ ਦੇ ਬਾਵਜੂਦ ਮੁਸਕਰਾਉਂਦਾ ਹੋਇਆ ਆਪਣੇ ਵਾਤਾਵਰਨ ਨੂੰ ਆਕਰਸ਼ਿਤ ਅਤੇ ਖੂਬਸੂਰਤ ਬਣਾਈ ਰੱਖਦਾ ਹੈ, ਠੀਕ ਇਸੇ ਤਰ੍ਹਾਂ ਸਾਨੂੰ ਵੀ ਪ੍ਰਤੀਕੂਲ ਸਥਿਤੀਆਂ 'ਚ ਆਪਣੀ ਨਿਮਰਤਾ, ਕਰੁਣਾ ਅਤੇ ਸਹਿਣਸ਼ੀਲਤਾ ਨੂੰ ਬਰਕਰਾਰ ਰੱਖਦੇ ਹੋਏ ਆਪਣੇ ਚੌਗਿਰਦੇ 'ਚ ਸ਼ਾਂਤੀ, ਸੁਹਿਰਦਤਾ ਦੀ ਸੁਗੰਧ ਫੈਲਾਉਣ ਦੀ ਭਰਪੂਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਫਲ ਦਾ ਰੁੱਖ ਪੱਥਰ ਦੀ ਸੱਟ ਸਹਿਣ ਕਰਕੇ ਵੀ ਸਾਨੂੰ ਮਿੱਠੇ ਫਲ ਦਿੰਦਾ ਹੈ, ਠੀਕ ਉਸੇ ਤਰ੍ਹਾਂ ਸਾਨੂੰ ਵੀ ਧੀਰਜ ਅਤੇ ਸਹਿਣ ਸ਼ਕਤੀ ਰੱਖਦੇ ਹੋਏ ਆਪਣੀ ਜ਼ਿੰਦਗੀ 'ਚ ਅੱਗੇ ਵੱਧਦੇ ਰਹਿਣਾ ਚਾਹੀਦਾ ਹੈ ਅਤੇ ਮਿਹਨਤ ਨਾਲ ਆਪਣੀ ਜ਼ਿੰਦਗੀ 'ਚ ਨਵੇਂ-ਨਵੇਂ ਮੁਕਾਮ ਹਾਸਲ ਕਰਨੇ ਚਾਹੀਦੇ ਹਨ। maa sarswati ਦਾ ਸਰੂਪ ਬਹੁਤ ਹੀ ਪ੍ਰੇਰਨਾਦਾਇਕ ਹੈ। maa sarswati ਨੂੰ ਬਾਗੇਸ਼ਵਰੀ, ਭਗਵਤੀ ਸ਼ਾਰਦਾ, ਵੀਣਾ ਵਾਦਨੀ ਅਤੇ ਵਾਗ ਦੇਵੀ ਸਣੇ ਕਈ ਨਾਮਾਂ ਨਾਲ ਪੂਜਿਆ ਜਾਂਦਾ ਹੈ। ਸੰਗੀਤ ਦੀ ਉਤਪਤੀ ਕਰਨ ਕਾਰਨ ਉਹ ਸੰਗੀਤ ਦੀ ਦੇਵੀ ਵੀ ਹੈ। ਉਹਨਾਂ ਨੂੰ ਵਿੱਦਿਆ ਦੀ ਦੇਵੀ ਵੀ ਮੰਨਿਆ ਜਾਂਦਾ ਹੈ। ਬਸੰਤ ਪੰਚਮੀ ਦੇ ਦਿਨ ਨੂੰ ਇਹਨਾਂ ਦੇ ਜਨਮ ਉਤਸਵ ਦੇ ਰੂਪ 'ਚ ਮਨਾਉਂਦੇ ਹਨ। ਇਸ ਦਿਨ ਸਰਸਵਤੀ ਜਯੰਤੀ, ਸ਼੍ਰੀ ਪੰਚਮੀ ਆਦਿ ਤਿਉਹਾਰ ਵੀ ਹੁੰਦੇ ਹਨ। ਦੇਵੀ ਭਾਗਵਤ ਵਿੱਚ ਵਰਣਨ ਹੈ ਕਿ ਮਾਘ ਸ਼ੁਕਲ ਪੱਖ ਦੀ ਪੰਚਮੀ ਨੂੰ ਹੀ ਸੰਗੀਤ, ਕਵਿਤਾ, ਕਲਾ, ਸ਼ਿਲਪ, ਰਸ, ਛੰਦ, ਸ਼ਬਦ ਅਤੇ ਸ਼ਕਤੀ ਦੀ ਪ੍ਰਾਪਤੀ ਜੀਵ ਨੂੰ ਹੋਈ ਸੀ। maa sarswati ਨੂੰ ਕੁਦਰਤ ਦੀ ਦੇਵੀ ਦੀ ਉਪਾਧੀ ਵੀ ਪ੍ਰਾਪਤ ਹੈ। maa sarswati ਦੇ ਸਫੇਦ ਵਸਤਰਾਂ ਦੇ ਦੋ ਸੰਕੇਤ ਹਨ। ਪਹਿਲਾ ਇਹ ਹੈ ਕਿ ਸਾਡਾ ਗਿਆਨ ਨਿਰਮਲ ਹੋਵੇ, ਵਿਕ੍ਰਿਤ ਨਹੀਂ, ਉਹ ਸਕਾਰਾਤਮਕ ਹੋਵੇ। ਦੂਸਰਾ, ਕੋਈ ਦੁਰਗੁਣ ਸਾਡੇ ਚਰਿੱਤਰ ਵਿੱਚ ਨਾ ਹੋਵੇ। maa sarswati ਦੇ ਇੱਕ ਹੱਥ 'ਚ ਪੁਸਤਕ ਇਹ ਸੰਦੇਸ਼ ਦਿੰਦੀ ਹੈ ਕਿ ਸਾਡਾ ਲਗਾਵ ਪੁਸਤਕਾਂ ਅਤੇ ਸਾਹਿਤ ਪ੍ਰਤੀ ਹੋਣਾ ਚਾਹੀਦਾ ਹੈ। ਇੱਕ ਹੱਥ 'ਚ ਮਾਲਾ ਦੱਸਦੀ ਹੈ ਕਿ ਸਾਨੂੰ ਹਮੇਸ਼ਾ ਚਿੰਤਨ 'ਚ ਰਹਿਣਾ ਚਾਹੀਦਾ ਹੈ। ਜੋ ਗਿਆਨ ਅਰਜਿਤ ਕਰ ਰਹੇ ਹਾਂ, ਉਸ ਦਾ ਲਗਾਤਾਰ ਮੰਨਨ ਕਰਦੇ ਰਹੋ। ਇਸ ਨਾਲ ਸਾਡੀ ਸਦਬੁੱਧੀ ਬਣੀ ਰਹੇਗੀ। maa sarswati ਦੇ ਦੋਹਾਂ ਹੱਥਾਂ 'ਚ ਵੀਣਾ ਦਾ ਵਾਦਨ ਇਹ ਸੰਕੇਤ ਕਰਦਾ ਹੈ ਕਿ ਵਿਦਿਆਰਥੀ ਜੀਵਨ 'ਚ ਹੀ ਸੰਗੀਤ ਵਰਗੀਆਂ ਲਲਿਤ ਕਲਾਵਾਂ ਪ੍ਰਤੀ ਵੀ ਸਾਡੀ ਰੁਚੀ ਹੋਣੀ ਚਾਹੀਦੀ ਹੈ। ਮਾਂ ਦੇ ਚਰਿੱਤਰ ਵਿੱਚ ਦੇਵੀ ਸਰਸਵਤੀ ਨਦੀ ਕੰਢੇ ਇਕਾਂਤ 'ਚ ਬੈਠੀ ਹੋਈ ਦਿਖਾਈ ਦਿੰਦੀ ਹੈ। ਇਹ ਇਸ ਗੱਲ ਦਾ ਸੰਕੇਤ ਦਿੰਦੀ ਹੈ ਕਿ ਵਿੱਦਿਆ ਪ੍ਰਾਪਤ ਕਰਨ ਲਈ ਇਕਾਂਤ ਵੀ ਜ਼ਰੂਰੀ ਹੈ। maa sarswati ਦੇ ਪਿੱਛੇ ਸੂਰਜ ਵੀ ਉੱਗਦਾ ਦਿਖਾਈ ਦਿੰਦਾ ਹੈ। ਇਹ ਦੱਸਦਾ ਹੈ ਕਿ ਪੜ੍ਹਾਈ ਲਈ ਸਵੇਰ ਦਾ ਸਮਾਂ ਹੀ ਉੱਤਮ ਹੁੰਦਾ ਹੈ। maa sarswati ਦੇ ਸਾਹਮਣੇ ਦੋ ਹੰਸ ਹਨ, ਜੋ ਬੁੱਧੀ ਦੇ ਪ੍ਰਤੀਕ ਹਨ ਅਤੇ ਇਹ ਸੰਦੇਸ਼ ਦਿੰਦੇ ਹਨ ਕਿ ਸਾਡੀ ਬੁੱਧੀ ਰਚਨਾਤਮਕ ਅਤੇ ਵਿਸ਼ਲੇਸ਼ਣਾਤਮਕ ਦੋਵੇਂ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਮੇਰੇ ਚੈਨਲ 'ਤੇ ਜਾ ਕੇ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਵੀ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ ਵੀਡੀਓਜ਼। ਚੈਨਲ ਨੂੰ Subscribe, ਵੀਡੀਓ ਨੂੰ Like ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।